ਕਿਤੇ ਇੱਕ ਗੋਲੀ ਚੱਲ ਜਾਏ, ਕਹਿੰਦੇ ਕਹਾਉਂਦੇ ਡਿਗਰੀਆਂ ਵਾਲੇ ਸਿੱਖ ਡੋਲ ਜਾਂਦੇ ਨੇ। ਪਟਿਆਲੇ 'ਚ ਕਰੋਨਾ ਵੇਲੇ ਇੱਕ ਨਿਹੰਗ ਸਿੰਘ ਨੇ ਇੱਕ ਪੁਲਿਸ ਵਾਲੇ ਦਾ ਹੱਥ ਵੱਢਤਾ। ਉਹ ਲੰਡਨ ਤੇ ਸਿੱਖਾਂ ਨੇ ਚੀਕਾਂ ਮਾਰੀਆਂ, ਬੜਾ ਗਲਤ ਹੋ ਗਿਆ। ਕਿਉਂ? ਕਿਉਂਕਿ ਦੁਨੀਆ ਕਹਿੰਦੀ ਸੀ ਇਹ ਗਲਤ ਹੋ ਗਿਆ ਤੇ ਸਿੱਖਾਂ ਨੇ ਬਿੰਦ ਨਹੀਂ ਲਾਇਆ, ਸਭ ਨੇ ਮੰਨ ਲਿਆ ਕਿ ਗਲਤ ਹੋ ਗਿਆ। ਕਾਰਨ ਇੱਕੋ ਸੀ, ਜਿਨ੍ਹਾਂ ਜਿਨ੍ਹਾਂ ਨੇ ਮੰਨ ਲਿਆ ਉਹਨਾਂ ਦੀਆਂ ਜੜ੍ਹਾਂ 'ਚ ਇਹ ਗੱਲ ਪਈ ਸੀ ਕਿ ਉਹਨਾਂ ਨੇ ਬਾਣੀ ਸਾਡੀ ਪਰੰਪਰਾ ਮੁਤਾਬਕ ਪੜ੍ਹਨ ਨਹੀਂ ਸਿੱਖੀ। ਉਹਨਾਂ ਨੇ ਇਤਿਹਾਸ ਵੀ ਗੁਰੂ ਦੇ ਘਰੋਂ ਜਾਂ ਆਪਣੇ ਘਰੋਂ ਨਹੀਂ ਸਿੱਖਿਆ, ਉਹਨਾਂ ਨੇ ਇਤਿਹਾਸ ਸਰਕਾਰ ਦੇ ਸਕੂਲ ਚੋਂ ਜਾਂ ਵਪਾਰੀ ਦੇ ਬਾਜ਼ਾਰ ਚੋਂ ਸਿੱਖਿਆ। ਇਹ ਇਤਿਹਾਸ ਵਾਸਤੇ ਸਾਡੀ ਜਿਹੜੀ ਸਮਝ ਹੈ, ਅੱਜ ਦੇ ਹਾਲਾਤ ਵਾਸਤੇ ਸਾਡੀ ਜਿਹੜੀ ਸਮਝ ਹੈ, ਆਉਂਦੇ ਹੋਏ ਸਮੇਂ ਵਾਸਤੇ, ਇਹਨਾਂ ਛੋਟਿਆਂ ਬਾਲਾਂ ਵਾਸਤੇ ਸਾਡੀ ਜਿਹੜੀ ਸਮਝ ਹੈ ਕਿ ਇਹਨਾਂ ਦਾ ਭਵਿੱਖ ਬਣਾਵਾਂਗੇ ਅਸੀਂ। ਕਿਵੇਂ ਬਣਾਵਾਂਗੇ? ਹੋਰਾਂ ਦੇ ਤਰੀਕੇ ਨਾਲ ਪੜ੍ਹਾਈ ਪੜ੍ਹਾ ਕੇ ਇਹਨਾਂ ਨੂੰ ਨੌਕਰ।